हम उनको लाएंगे, जो राम को लाए हैं, हम उनको लाएंगे। जो राम को लाए हैं, हम उनको लाएंगे। जो राम को लाए हैं, हम उनको लाएंगे। भारत में फिर से हम, भारत में फिर से हम भगवा लहराएंगे। भारत में फिर से हम भगवा लहराएंगे। अब मोदी आए हैं, मोदी ही आएंगे। मोदी ही आए हैं, मोदी ही आएंगे। मोदी ही आए हैं, मोदी ही आएंगे।
सियापति रामचंद्र महाराज की जय। मोदी सरकार, अब की बार मोदी सरकार, अब की बार मोदी सरकार, अब की बार चार सौ पार।
ਬੰਦੇ ਸਾਰੇ।
ਨਹੀਂ ਪ੍ਰਧਾਨ ਜੀ, ਦੱਸ ਦਿਓ, ਅੱਜ ਤੁਸੀਂ ਪਿੰਡ ਫੱਜੂਪੁਰ 'ਚ ਆਏ ਹੋ ਵੋਟਾਂ ਕਹਿਣ, ਇੱਕ ਵੱਖਰੇ ਅੰਦਾਜ਼ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਜੀ?
ਨਹੀਂ, ਵੱਖਰੇ ਅੰਦਾਜ਼ ਚ ਉਹੀ ਆ ਕਿ ਜੋ ਇੱਕ ਪਬਲਿਕ ਦਾ ਮਾਹੌਲ ਆ, ਉਹ ਦੇਖਣ ਨੂੰ ਮਿਲਿਆ ਕਿ ਫੱਜੂਪੁਰ ਲੋਕਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਵਾ। ਲੋਕੀ ਵੇਟ ਹੀ ਕਰਦੇ ਪਏ ਕਿ ਬੀਜੇਪੀ ਵਾਲੇ ਆਉਣ, ਸਾਨੂੰ ਕਹਿਣ ਵੋਟਾਂ ਲਈ। ਇੱਥੇ ਤੇ ਸੋਨੇ ਤੇ ਸੁਹਾਗਾ ਦੇਖਣ ਨੂੰ ਮਿਲਿਆ। ਜੋ ਅਸੀਂ ਚਾਹੁੰਦੇ ਸੀ, ਲੋਕੀ ਆਪਣੇ ਮੂੰਹੋਂ ਕਹਿ ਰਹੇ ਆ ਕਿ ਅਸੀਂ ਪਾਣੀਆਂ ਹੀ ਬੀਜੇਪੀ ਨੂੰ ਵੋਟਾਂ ਵਾ। ਅਸੀਂ ਖੈਰ ਆਪਣੇ ਜੋ ਫਰਜ਼ ਆ ਇੱਕ ਪਾਰਟੀ ਦੇ ਨਾਤੇ, ਅਸੀਂ ਹਰ ਕਸਬੇ 'ਚ, ਹਰ ਮੁਹੱਲੇ 'ਚ, ਹਰ ਵਾਰਡ 'ਚ, ਸ਼ਹਿਰ 'ਚ ਕੰਮ ਕਰਨੇ ਪਏ ਆ ਤੇ ਪ੍ਰਚਾਰ ਕਰਨੇ ਪਏ ਆ, ਤਾਂ ਕਿ ਆਉਣ ਵਾਲਾ ਦੇਸ਼ ਦਾ ਭਵਿੱਖ ਜਿਹੜਾ ਵਾ ਮੋਦੀ ਸਾਹਿਬ ਸਾਂਭਣ ਤੇ ਹੋਰ ਸਾਡਾ ਜਿਹੜਾ ਦੇਸ਼ ਆ ਇੱਕ ਬਹੁਤ ਹੀ ਤਰੱਕੀ ਤੇ ਜਾਏ, ਯੁਵਾ ਸ਼ਕਤੀ ਮਿਲੇ, ਹੋਰ ਅੱਛੇ ਵਿਗਿਆਨਿਕ ਨਿਕਲਣ, ਹਰ ਫੀਲਡ 'ਚ ਅੱਛੇ ਅੱਛੇ, ਇੱਕ ਨਵੇਂ ਭਾਰਤ ਦੀ ਸ਼ੁਰੂਆਤ ਹੋਏ। ਬਸ ਜੀ ਤਾਂ।
ਇੱਧਰ ਆਏ ਨੇ ਤੇ।
ਅਸੀਂ ਅੱਜ ਬੀਜੇਪੀ ਕਮੇਟੀ ਤੇ ਨਿਕਲੇ ਆ ਦਿਨੇਸ਼ ਬੱਬੂ ਦੀ ਵੋਟਾਂ ਪਾਉਣ ਵਾਸਤੇ, ਤੇ ਪ੍ਰਭੂ ਰਾਮ ਜੀ ਦਾ ਜੋ ਮੰਦਿਰ ਬਣਿਆ ਅਯੋਧਿਆ 'ਚ, ਮੋਦੀ ਜੀ ਨੇ ਬਣਾਇਆ ਵਾ ਤੇ ਮੋਦੀ ਨੇ ਬਹੁਤ ਕੁਝ ਕਰਨਾ ਵਾ। ਅਸੀਂ ਸਾਰੇ ਫੱਜੂਪੁਰ ਨਿਵਾਸੀਆਂ ਨੂੰ ਬੇਨਤੀ ਕਰਨੇ ਆ ਕਿ ਇੱਕ ਇੱਕ ਵੋਟ ਜਿਹੜੀ ਹੈ ਕਮਲ ਦੇ ਨਿਸ਼ਾਨ ਤੇ ਪਾਓ ਤੇ ਮੋਦੀ ਨੂੰ ਦੁਬਾਰਾ ਲਿਆਓ। ਮੋਦੀ ਜੀ ਆਉਣਗੇ ਤੇ ਪਿੰਡਾਂ ਦਾ ਵਿਕਾਸ ਕਰਾਉਣਗੇ। ਜੈ ਸ਼੍ਰੀ ਰਾਮ।
ਬਹੁਤ ਸਮਰਥਨ ਭਾਈ।
ਬਹੁਤ ਸਮਰਥਨ ਮਿਲਿਆ ਵਾ, ਜਿੱਥੇ ਜਾਂਦੇ ਤੇ ਆ ਬਹੁਤ ਹੁੰਗਾਰਾ ਭਰਵਾਂ ਮਿਲ ਰਿਹਾ ਸਾਨੂੰ।
ਕਦੀ ਸੋਚਿਆ ਵੀ ਨਹੀਂ ਜਿੰਨਾ
ਅਸੀਂ ਸੋਚਿਆ ਵੀ ਨਹੀਂ ਕਿ ਇੰਨਾ ਹੁੰਗਾਰਾ ਸਾਨੂੰ ਮਿਲੇਗਾ ਇੱਥੋਂ।
ਵੇਟ ਕਰਨ ਦੇ।
ਅਸੀਂ ਪਹਿਲੀ ਵਾਰੀ ਫੱਜੂਪੁਰ ਚ ਆਏ ਆ, ਪਹਿਲੀ ਵਾਰੀ ਨਿਕਲੇ ਆ, ਪਰ ਬਹੁਤ ਜ਼ਿਆਦਾ ਸਮਰਥਨ ਮਿਲਿਆ ਵਾ ਤੇ ਇੰਨਾ ਸਮਰਥਨ ਜਿੰਨਾ ਸਾਨੂੰ ਮਿਲਦਾ ਪਿਆ ਵਾ, ਸਾਨੂੰ ਬਹੁਤ ਆਸ ਆ ਕਿ ਇੱਥੋਂ ਵੋਟ ਜਿਹੜੀ ਹੈ ਕਮਲ ਦੇ ਨਿਸ਼ਾਨ ਤੇ ਬਹੁਤ ਜ਼ਿਆਦਾ ਪਏਗੀ। ਜੈ ਸ਼੍ਰੀ।